ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਅਸੀਂ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਪ੍ਰਿੰਟ ਤੁਹਾਡੇ ਲਈ ਲੈ ਕੇ ਆਏ ਹਾਂ ਤੇ ਇਹ ਪ੍ਰਿੰਟ ਰਹਿਣਗੇ ਜੀ ਲਵਲੀਨ ਬ੍ਰਾਂਡ ਦੇ ਸੂਟ ਹੋਣਗੇ ਇਹ। ਤੇ ਆਪਾਂ ਕੁਝ ਔਰਗੈਂਜ਼ਾ ਸਟੱਫ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਪ੍ਰਿੰਟ ਅੱਗੇ। ਤੇ ਜਿਵੇਂ ਪਿਛਲੇ ਸਾਲ ਵੀ ਉਹਦਾ ਵਧੀਆ ਡਿਮਾਂਡ 'ਚ ਰਿਹਾ ਸੀ, ਹੁਣ ਵੀ ਡਿਮਾਂਡ ਆ ਰਹੀ ਹੈ ਜੀ ਉਸਦੀ, ਤੇ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਸਾਡੀ ਵੀਡੀਓ ਪਸੰਦ ਆਈ, ਸਾਡੇ ਸੂਟ ਪਸੰਦ ਆਏ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਹ ਸਾਰੇ ਰਹਿਣਗੇ ਜੀ ਲਵਲੀਨ ਬ੍ਰਾਂਡ ਦੇ ਸੂਟ ਤੇ ਪ੍ਰਾਈਸ ਇਹਨਾਂ ਦਾ ਰਹੂਗਾ ਗਿਆਰਾਂ ਸੌ ਰੁਪਏ। ਤੁਹਾਨੂੰ ਪਤਾ ਹੀ ਹੈ ਲਵਲੀਨ ਦਾ ਜਿਹੜਾ ਸਟੱਫ ਆ ਉਹ ਕਿੰਨਾ ਵਧੀਆ ਹੁੰਦਾ, ਸੌਫਟ ਹੁੰਦਾ, ਕੰਫਰਟੇਬਲ ਹੁੰਦਾ। ਇਹ ਰਿਹਾ ਜੀ ਇਹਦਾ ਪਹਿਲਾ ਪ੍ਰਿੰਟ, ਬਹੁਤ ਹੀ ਸੋਹਣਾ ਜਿਹਾ ਕਲਰ ਹੈ ਜੀ। ਗਰਮੀਆਂ ਦੇ ਅਕੋਰਡਿੰਗ ਬਹੁਤ ਹੀ ਜ਼ਿਆਦਾ ਸੋਬਰ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ ਪ੍ਰਿੰਟ ਆ। ਤੁਸੀਂ ਮੈਚਿੰਗ ਵੀ ਲੈ ਸਕਦੇ ਹੋ, ਜੇ ਤੁਸੀਂ ਮੈਚਿੰਗ ਲੈਣਾ ਚਾਹੁੰਦੇ ਹੋ ਮੈਚਿੰਗ ਲੈ ਸਕਦੇ ਹੋ। ਦੁਪੱਟੇ ਵਗੈਰਾ ਇਹਨਾਂ ਨਾਲ ਰੈਡੀ ਕਰਾ ਸਕਦੇ ਹੋ। ਦੁਪੱਟਾ ਰੈਡੀ ਕੀਤਾ ਹੋਇਆ ਆਪਾਂ ਦਿਖਾਉਣੇ ਆ। ਵੈਸੇ ਇਹ 'ਚ ਪ੍ਰਿੰਟ ਹੈਗੇ ਆ, ਪਰ ਇਹ ਸੂਟ ਹੈ ਜਿਹੜਾ ਸੇਲ ਹੋ ਚੁੱਕਿਆ। ਇੱਕ ਜਿਹੜਾ ਸੂਟ ਆ ਉਹ ਮੈਚਿੰਗ ਮੈਂ ਆਪਣੇ ਲਈ ਵੀ ਬਣਾਇਆ ਇਸ 'ਚ। ਇਹ ਵਾਲਾ ਪ੍ਰਿੰਟ ਆ ਬਲੈਕ 'ਚ, ਇਹ ਵੀ ਲਵਲੀਨ ਬ੍ਰਾਂਡ ਦਾ ਸੂਟ ਹੈ ਜੀ। ਬਹੁਤ ਹੀ ਸੋਹਣਾ ਜਿਹੜਾ ਪ੍ਰਿੰਟ ਹੈ ਇਹਦਾ। ਇਹਦੇ ਨਾਲ ਦੁਪੱਟਾ ਮੈਂ ਲਿਆ ਜੀ ਕਾਟਨ ਸਟੱਫ 'ਚ, ਇਹ ਵਾਲਾ ਦੁਪੱਟਾ ਇਸ ਨਾਲ ਤੇ ਇਸ ਤਰ੍ਹਾਂ ਇਹਨੂੰ ਟਾਈ ਡਾਈ ਕਰਾਇਆ ਹੋਇਆ, ਸਾਈਡ ਤੇ ਪੱਲਿਆਂ ਤੇ ਟਾਈ ਡਾਈ ਕਰਾਇਆ। ਬਹੁਤ ਹੀ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ ਜੀ। ਇਸ ਤਰ੍ਹਾਂ ਢਾਈ ਮੀਟਰ ਦਾ ਰਹੂਗਾ ਜੀ ਤੇ ਦੁਪੱਟਾ ਵੀ ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ 'ਚ ਆ। ਐਵੇਂ ਦਾ ਦੁਪੱਟਾ ਜਿਵੇਂ ਤਿੰਨ ਸੌ ਦਾ ਤੁਹਾਨੂੰ ਇਹ ਦੁਪੱਟਾ ਮਿਲ ਜੂਗਾ। ਬਾਕੀ ਡਿਜ਼ਾਈਨ ਹੈ ਜੀ, ਜਿਵੇਂ ਦੀ ਡਿਜ਼ਾਈਨਿੰਗ ਤੁਸੀਂ ਕਰਾਉਣੀ ਆ ਸੌ ਦੋ ਸੌ ਉਵੇਂ ਦੀ ਇਹਦੇ ਉੱਪਰ ਜਿਹੜੀ ਆ ਡਾਈ ਹੋ ਜੂ, ਜਿਵੇਂ ਦੇ ਤੁਸੀਂ ਕਲਰ ਵਗੈਰਾ ਪਵਾਉਣੇ ਆ। ਤੇ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਦੁਪੱਟੇ ਆ ਉਹ ਵੀ ਰੈਡੀ ਕਰਾ ਸਕਦੇ ਹੋ। ਤੁਸੀਂ ਦੇਖੋ ਕਿੰਨਾ ਸੋਹਣਾ ਇਹ ਸੂਟ ਬਣ ਕੇ ਰੈਡੀ ਹੋਇਆ। ਤੇ ਇਹ 'ਚੋਂ ਆਪਣੇ ਕੋਲੇ ਹੋਰ ਵੀ ਪ੍ਰਿੰਟ ਪਏ ਆ, ਜੇ ਕਿਸੇ ਨੇ ਹੋਰ ਵੀ ਰੈਡੀ ਕਰਾਉਣਾ ਹੈ ਉਹ ਕਰਾ ਸਕਦੇ ਹੋ ਤੁਸੀਂ। ਤੇ ਮੈਂ ਇਹਦੇ ਨਾਲ ਵਾਈਟ ਬਾਟਮ ਨਾਲ ਰੈਡੀ ਕਰਾਇਆ ਸੂਟ, ਉਹ ਵੀ ਤੁਹਾਨੂੰ ਦਿਖਾਵਾਂਗੇ ਜੀ ਸਟਿਚਿੰਗ ਤੋਂ ਬਾਅਦ, ਜਦੋਂ ਸਟਿਚ ਹੋ ਗਿਆ। ਤੇ ਇੱਕ ਇਹ 'ਚ ਹੈਗਾ ਜੀ ਲਾਈਟ ਜਿਹਾ ਕਲਰ ਆ, ਇਹ ਵਾਲਾ ਪ੍ਰਿੰਟ ਆ, ਤੁਸੀਂ ਦੇਖੋ ਬਹੁਤ ਹੀ ਜ਼ਿਆਦਾ ਸੌਫਟ ਹੈ। ਜਿਨ੍ਹਾਂ ਨੇ ਯੂਜ਼ ਕੀਤਾ ਹੋਇਆ ਲਵਲੀਨ ਦਾ ਸਟੱਫ ਜੀ, ਉਹਨਾਂ ਨੂੰ ਪਤਾ ਕਿੰਨਾ ਸੌਫਟ ਸਟੱਫ ਹੈ ਜੀ ਇਹ। ਬਹੁਤ ਹੀ ਵਧੀਆ ਜਿਹੜਾ ਪ੍ਰਿੰਟ ਹੈ ਇਹ ਵੀ। ਮੈਚਿੰਗ ਆਲ ਓਵਰ ਤੁਹਾਡੀ ਇੱਛਾ ਜੀ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ।
ਗਿਆਰਾਂ ਸੌ ਰੁਪਏ 'ਚ ਆਲ ਓਵਰ ਮਿਲੂਗਾ, ਸਾਢੇ ਨੌ ਸੌ ਦੀ ਰੇਂਜ 'ਚ ਤੁਹਾਨੂੰ ਇਹ ਮੈਚਿੰਗ ਮਿਲ ਜੂਗਾ ਜੀ। ਮੈਚਿੰਗ ਦਾ ਪ੍ਰਾਈਸ ਹਮੇਸ਼ਾ ਘੱਟ ਹੋਊਗਾ। ਤੇ ਇੱਕ ਇਹ ਆਪਣਾ ਮੈਚਿੰਗ ਬਣਾਇਆ ਹੋਇਆ, ਕਿਉਂਕਿ ਇਹ 'ਚ ਸ਼ਰਟ ਹੀ ਲੈਫਟ ਸੀ ਇੱਕ, ਤੇ ਇਹ ਤੁਸੀਂ ਦੇਖ ਸਕਦੇ ਹੋ, ਇਸ ਨਾਲ ਬਲੈਕ ਮੈਚਿੰਗ ਆਪਾਂ ਬਣਾਈ ਆ। ਇਹ ਇੱਕ ਸੂਟ ਪੈਂਡਿੰਗ ਆ। ਬਾਕੀ ਜਿਹੜੇ ਇਹ 'ਚ ਪ੍ਰਿੰਟ ਹੈਗੇ ਸੀ, ਸੌਰੀ ਪ੍ਰਿੰਟ 'ਚ ਸੇਮ ਸਟੱਫ 'ਚ ਇਹ 'ਚ ਹੈਗੇ ਸੀ ਹੋਰ ਵੀ ਸੂਟ, ਉਹ ਆਪਣੇ ਸਟਿਚਿੰਗ 'ਤੇ ਲੱਗ ਗਏ ਨੇ। ਸਟਿਚਿੰਗ ਵੀ ਆਪਣੇ ਕੋਲ ਹੀ ਇਹਨਾਂ ਦੀ, ਤੇ ਸਟਿਚ ਕਰਕੇ ਤੁਹਾਨੂੰ ਵਧੀਆ ਵਧੀਆ ਡਿਜ਼ਾਈਨ ਕਰਕੇ ਜ਼ਰੂਰ ਦਿਖਾਵਾਂਗੇ ਕਿਵੇਂ ਦੇ ਬਣੇ ਨੇ। ਇੱਕ ਆਪਣੇ ਕੋਲੇ ਔਰਗੈਂਜ਼ਾ 'ਚ ਫਿਰ ਤੋਂ ਡਿਮਾਂਡ 'ਚ ਆਏ ਨੇ, ਬਾਂਦਨੀ ਪ੍ਰਿੰਟ ਚੱਲਿਆ ਸੀ ਜੀ ਪਿਛਲੇ ਸਾਲ ਹੀ, ਇਹ ਵਾਲਾ ਔਰਗੈਂਜ਼ਾ ਸਟੱਫ 'ਚ ਹੈ ਜੀ ਇਹ। ਇਹ ਤੁਹਾਨੂੰ ਮੈਚਿੰਗ ਹੀ ਮਿਲਣਗੇ, ਮਤਲਬ ਨੈਚੁਰਲ ਕਰੇਪ ਦੀ ਜਿਹੜੀ ਬਾਟਮ ਹੈ ਇਹਦੇ ਨਾਲ ਉਹ ਲੱਗੂਗੀ ਜੀ। ਸਿਰਫ ਬਾਰਾਂ ਸੌ ਦੀ ਰੇਂਜ 'ਚ ਨੈਚੁਰਲ ਕਰੇਪ ਦੀ ਜਿਹੜੀ ਬਾਟਮ ਲੱਗ ਕੇ, ਇਹ ਔਰਗੈਂਜ਼ਾ ਦੀ ਸ਼ਰਟ ਲੱਗ ਕੇ ਤੁਹਾਨੂੰ ਬਾਰਾਂ ਸੌ ਰੁਪਏ 'ਚ ਇਹ ਸੂਟ ਮਿਲਣਗੇ ਜੀ। ਬਾਕੀ ਇਹਨਾਂ 'ਤੇ ਹੈਂਡ ਵਰਕ ਵਗੈਰਾ ਤੇ ਨੋਟ ਵਰਕ ਜਿਵੇਂ ਦਾ ਤੁਸੀਂ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ। ਦੁਪੱਟਾ ਵਗੈਰਾ ਜਿਵੇਂ ਔਰਗੈਂਜ਼ਾ ਦਾ ਦੁਪੱਟਾ ਲਗਾਉਣਾ ਤਾਂ ਚਾਰ ਸੌ ਦਾ ਦੁਪੱਟਾ ਉਹ ਹੋਊਗਾ। ਬਾਕੀ ਜਿਹੜਾ ਕੁਝ ਤੁਸੀਂ ਵਰਕ ਕਰਾਉਣਾ ਉਹ ਜਿਵੇਂ ਦਾ ਵੀ ਤੁਸੀਂ ਕਰਾਉਣਾ ਚਾਹੁੰਦੇ ਹੋ ਸਾਨੂੰ ਪਿਕ ਸੈਂਡ ਕਰ ਸਕਦੇ ਹੋ, ਕੋਈ ਵੀ ਡਿਜ਼ਾਈਨ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਉਹ ਤੁਹਾਨੂੰ ਬਣਾ ਕੇ ਦੇਵਾਂਗੇ ਜੀ। ਤੇ ਇੱਕ ਆਪਣੇ ਕੋਲੇ ਇਹ ਵਾਲੇ ਪ੍ਰਿੰਟ ਵੀ ਹੈਗੇ ਆ ਅਵੇਲੇਬਲ ਹੈ। ਇਹ 'ਚ ਆਪਾਂ ਕੋਡ ਸੈੱਟ ਬਣਾਇਆ ਹੈ ਤੇ ਇਹ ਆਪਾਂ ਕੋਡ ਸੈੱਟ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਗਏ ਤੇ ਪ੍ਰਿੰਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਮਤਲਬ ਇਹ ਫਰੋਕ ਬਣਾਈਆਂ ਸੀ, ਵਨ ਵਨ ਪੀਸ ਬਣਾਏ ਨੇ ਇਹ ਸੂਟਾਂ ਦੇ ਵੀ। ਇਹ 'ਚ ਹੋਰ ਵੀ ਸਟੱਫ ਪਿਆ ਆਪਣੇ ਕੋਲੇ। ਪਹਿਲਾਂ ਆਪਣੇ ਕੋਲੇ ਕੋਡ ਸੈੱਟ ਬਣ ਕੇ ਗਏ ਸੀ, ਹੁਣ ਆਪਣੇ ਕੋਲੇ ਇਸ ਤਰ੍ਹਾਂ ਫਰੋਕ ਬਣ ਕੇ ਗਈਆਂ ਨੇ। ਤੇ ਬਾਕੀ ਜਿਵੇਂ ਤੁਸੀਂ ਵੀ ਕਿਵੇਂ ਵੀ ਰੈਡੀ ਕਰਾ ਸਕਦੇ ਹੋ, ਜੇ ਤੁਸੀਂ ਕੋਡ ਸੈੱਟ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੋ, ਜੇ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਪਲੇਨ ਬਾਟਮ ਲਾ ਕੇ ਮੈਚਿੰਗ ਵਗੈਰਾ ਜਿਵੇਂ ਵੀ ਤੁਸੀਂ ਕਰਵਾ ਸਕਦੇ ਹੋ। ਇੱਕ ਫਰੋਕ ਇਹ ਹੈ ਜੀ, ਇਹ ਆਪਣੇ ਫੋਰਨ ਦੇ ਨੇ ਕਸਟਮਰ, ਜ਼ਿਆਦਾ ਹੈਵੀ ਫਰੋਕ ਉਹਨਾਂ ਨੇ ਨਹੀਂ ਬਣਵਾਈ। ਦੇਖੋ ਤੁਸੀਂ ਘੱਟ ਫੇਰ ਦੀ ਹੀ ਫਰੋਕ ਆ ਇਹ। ਰੇਬ ਬਣਾਈ ਹੈ, ਸਿੰਪਲ ਸਟਿਚਿੰਗ ਕਹੀ ਸੀ ਉਹਨਾਂ ਨੇ, ਤਾਂ ਉਹਨਾਂ ਨੂੰ ਉਹਨਾਂ ਨੂੰ ਆਪਾਂ ਨੇ ਸਿੰਪਲ ਸਟਿਚਿੰਗ ਹੈ ਜਿਹੜੀ ਉਹ ਕਰਕੇ ਦਿੱਤੀ ਆ। ਬਾਕੀ ਆਪਣੇ ਪੇਂਟ ਦੇ ਵੀ ਕਾਫੀ ਸੂਟ ਰੈਡੀ ਪਏ ਨੇ ਜੀ, ਅੱਗੇ ਤੁਹਾਡੇ ਨਾਲ ਉਹ ਸ਼ੇਅਰ ਕਰਾਂਗੇ। ਓਕੇ ਜੀ, ਉਮੀਦ ਕਰਦੇ ਹਾਂ ਸਾਡੀ ਵੀਡੀਓ ਅੱਜ ਦੀ ਪਸੰਦ ਆਈ ਹੋਊਗੀ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ।